ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਸਪਰੇਅ ਕੀਤੀ ਨੂੰ ਤਾਂ ਆਪਣੇ ਹੋਏ ਆ ਹਜੇ 6-7 ਦਿਨ ਹੀ ਤੇਲੇ ਵਾਲੀ, ਤੇ ਉਹ ਪਰ ਨਾ ਡੋਡੀ ਰੋਗ ਜਿਹਾ ਬਹੁਤ ਪੈ ਗਿਆ। ਤੇ ਅੱਜ ਆਪਾਂ ਕਾਪਰ ਤੇ ਐਂਟੀਬਾਇਓਟਿਕ ਪੁੜੀਆਂ ਜਿਹੀਆਂ ਤੇ ਨਾਲ ਤੇਲੇ ਵਾਲੀ ਵੀ ਥੋੜ੍ਹੀ ਥੋੜ੍ਹੀ ਪਾਈ ਜਾਂਦੇ ਆ। ਤੇ ਕਰਨ ਲੱਗਿਆ ਜਿਵੇਂ ਹੁਣ ਆਹ ਦੇ ਆਹ ਪੂਸਾ ਝੋਨਾ, ਤੇ ਇਹਨੂੰ ਤਾਂ ਹੈ ਨਹੀਂ, ਤੇ ਆਪਣਾ ਇਹਦਾ ਲੋਟ ਆ। ਜਿਵੇਂ ਦੇਖੋ, ਆਹ ਦੇਖੇ, ਇਹ ਤਾਂ ਹੁਣ ਆਏ ਨੇ ਸਰਦਾ, ਇਹ ਤਾਂ ਹਜੇ ਲੋਟ ਆ, ਇਹਨੂੰ ਤਾਂ ਹਜੇ ਹੈ ਨਹੀਂ ਇੰਨੀ। ਇੱਧਰ ਵੀ ਆਈਂ ਆ, ਆਹ ਦੇਖੋ, ਇਹ ਵੀ ਲੋਟ ਆ। ਤੇ 26 ਨੂੰ ਮੂਲੋਂ ਬਾਹਲੀ ਪੈ ਗਈ, ਪੂਸੇ ਨੂੰ ਵੀ ਆਏ ਤਾਂ, ਤੇ ਪੂਸੇ ਨੂੰ ਘੱਟ ਆ ਤੇ 26 ਨੂੰ ਬਾਹਲੀ ਆ। ਨਾਲੇ ਆਪਣਾ ਇਹ ਖੇਤ ਤਾਂ ਪਾਣੀ ਦੀ ਮਾਰ ਥੱਲੇ ਵੀ ਬਹੁਤ ਰਿਹਾ, ਯਾਨੀ ਕਿ ਦੋ ਵਾਰੀ 10-10 ਦਿਨ ਪਾਣੀ ਖੜਾ ਰਿਹਾ। ਇਹ ਖੇਤ ਯਾਨੀ ਕਿ ਪਾਣੀ ਦੀ ਮਾਰ ਥੱਲੇ ਵੀ ਫੁੱਲ ਹੀ ਰਿਹਾ। ਆਹ ਹਲਦੀ ਹੁਲਦੀ ਆਪਣੇ ਪੱਠੇ ਪੁੱਠੇ ਤਿੰਨ ਵਾਰੀ ਮਰ ਗਏ ਸੀ। ਤੇ ਥੋੜ੍ਹਾ ਥੋੜ੍ਹਾ ਛਾਵੇਂ ਛਾਵੇਂ ਯਾਨੀ ਕਿ ਡੋਡੀ ਜਿਹੀ ਬਣਦੀ ਜਾਂਦੀ ਆ। ਤੇ ਅੱਜ ਫਿਰ ਕਾਪਰ, ਜਿਵੇਂ ਹੁਣ ਆਹ 26 ਪਛੇਤਾ ਸੀ, ਅਜੇ ਇਹ ਵੀ ਸਾਫ਼ ਆ, ਇਹ ਸਰਦਈ ਆ, ਇਹ ਤੇ ਵੀ ਨਾਲ ਹੀ ਵੱਜ ਜੂ। ਗਾਂਹ ਆਪਣੇ 26 ਹੈਗਾ ਗੇਤਾ, ਉਹਨੂੰ ਤਾਂ ਐਵੇਂ ਕਹੀਏ ਬਹੁਤ ਪੈ ਗਈ। ਅੱਜ ਆਪਾਂ ਆਹ ਪੁੜੀਆਂ ਤੇ ਨਾਲ ਆ ਕਾਪਰ ਆਹ ਘੋਲ ਬਣਾਇਆ ਪਿਆ, ਤੇ ਨਾਲ ਤੇਲੇ ਵਾਲੀ ਵੀ, ਯਾਨੀ ਕਿ 100-100 ਗ੍ਰਾਮ ਸੇਮੀਆਂ ਜਿਹੀਆਂ ਤੇ ਚੈਸ ਦਾ ਸਾਲਟ ਤੇ ਉਹ ਕਰਦੇ ਆ। ਤੇ ਲੱਗੇ ਵੇ ਆ ਬੰਦੇ ਕਰਨ ਆਪਣੇ। 8-9 ਕਿੱਲੇ ਕੱਢਤੇ ਆ, 10 ਕਿੱਲਿਆਂ ਦਾ ਘੋਲ ਬਣਾਇਆ ਪਿਆ ਤੇ ਬਾਹਰ ਰਹਿ ਗਏ 12, 12.5 ਕਿੱਲੇ ਹੋਰ ਆਪਣੇ। ਤੇ ਜਾਣੀ ਕਿ ਐਤਕੀਂ ਕਿਉਂਕਿ ਦਿਨ ਹੁਣ ਗਰਮੈਸ਼ ਵਾਲੇ ਬਾਹਲੇ ਆ, ਦੇਖੋ ਧੁੱਪ ਇਹੋ ਜਿਹੀ ਕੈੜੀ ਜਿਹੀ ਤਿੱਖੀ ਜਿਹੀ ਧੁੱਪ ਨਿਕਲਦੀ ਆ, ਗਰਮੈਸ਼ ਬਾਹਲੀ ਆ, ਦਾਣਾ ਭੜਾਕਾ ਮਾਰੀ ਜਾਂਦਾ। ਤੇ ਪਾਣੀ ਵੀ ਆਪਾਂ ਤਾਂ ਦੇਖੋ ਐਂ ਮੋੜ ਮੋੜ ਮੋਟਰਾਂ ਮੀਂਹ ਤੋਂ ਬਾਅਦ ਕੇਰਾਂ, ਨਾਲੇ ਰੇਤਲਾ ਵਾਹਣ ਆ। ਤੇ ਪਾਣੀ ਫੁੱਲ ਮੋੜ ਮੋੜ ਲਾਉਂਦੇ ਆ। ਮੀਂਹ ਤੋਂ ਬਾਅਦ ਇੱਕ ਪਾਣੀ ਲਾਇਆ, ਨਾਲੇ ਫੁੱਲ ਰੇਤਾ ਇੱਥੇ, ਰੇਤੇ ਵਾਲਾ ਵਾਹਣ ਹੀ ਆ ਇਹ, ਰਵੇਸਲਾ ਜਿਹਾ। ਤੇ ਝੋਨਾ ਊਂ ਇਹ ਠੀਕ ਆ ਹਜੇ, ਇਹ ਪੂਸਾ ਤਾਂ, ਇਹ ਤਾਂ ਘੱਟ ਆ, ਛਾਵੇਂ ਛਾਵੇਂ ਉਧਰ ਸੂਏ ਦੇ ਨਾਲ ਨਾਲ ਹੀ ਆ ਵੱਧ। ਤੇ 26 ਨੂੰ ਯਾਨੀ ਕਿ ਆਪਣੇ ਗਾਂਹ ਫੁੱਲ ਹੀ ਆ, ਪੂਰਗੂ ਹੀ ਪੈ ਗਈ, ਐਵੇਂ ਕਹੀਏ ਨਹੀਂ ਗੀ।
ਪਾਉਂਦੇ ਆ ਆਪਣੇ ਬੰਦੇ, ਕਰਦੇ ਆ ਦੇ ਐ ਬੰਦਿਆਂ ਨਾਲ ਬਾਹਲਿਆਂ ਨਾਲ ਐ, ਨਾਲ ਤਾਂ ਟਾਈਮ ਘੱਟ, ਨਾਲੇ ਥਾਮ ਨਹੀਂ ਰਹਿੰਦਾ। ਤੇ ਪੰਜ ਪੰਜ ਢੋਲੀਆਂ ਪਾਉਂਦੇ ਆਉਂਦੇ ਆ ਕੋਪਰ ਦੀਆਂ, ਤੇ ਨਾਲ ਉਹ ਐਂਟੀਬਾਇਓਟਿਕ ਪੁੜੀਆਂ ਦੀਆਂ, ਤੇ ਨਾਲ ਚੈਸ ਦਾ ਸਾਲਟ ਆ, ਕਰੀ ਜਾਂਦੇ ਆ। ਤੇ 10, 10:15 ਹੋ ਗਏ ਤੇ ਦੁਪਹਿਰ ਵਾਲੀ ਰੋਟੀ ਟਾਈਮ ਨੂੰ ਆਪਣੇ 30 ਦੇ 30 ਕਿੱਲੇ ਨਿਬੜ ਜਾਣਗੇ। ਤੇ ਬਸ ਲੱਗ ਗਏ ਢੋਲੀਆਂ, ਫੇਰ ਆਹ ਦੇ ਨਿਕਲ ਆਏ ਬਾਹਰ, ਭਰ ਲਈਆਂ ਤੇ ਬਸ ਕਰ ਦਾਂਗੇ ਤੇ ਨਿਬੜ ਜੂ ਦੁਪਹਿਰ ਨੂੰ ਸਾਡਾ ਕੰਮ ਬਸ, ਦੁਪਹਿਰ ਵਾਲੀ ਰੋਟੀ ਤੋਂ ਪਹਿਲਾਂ ਪਹਿਲਾਂ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।